ਵਪਾਰੀ ਏਕਤਾ ਜਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਸਾਡੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਏਕਤਾ ਜਿੰਦਾਬਾਦ। ਵਪਾਰੀ ਏਕਤਾ ਜਿੰਦਾਬਾਦ। ਸਾਡੇ ਹੱਕ
ਇੱਥੇ ਰੱਖ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
ਬਰਨਾਲਾ ਟ੍ਰੈਫਿਕ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਰਨਾਲਾ ਟ੍ਰੈਫਿਕ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੇਰਾ ਨਾਮ ਗਗਨ ਹੈ ਜੀ। ਇਹ ਦੇਖੋ, ਪ੍ਰਸ਼ਾਸਨ ਨੇ ਬਾਜ਼ਾਰ ਦੇ ਵਿੱਚ ਸਾਡੀਆਂ ਲੋਡ ਵਾਲੀਆਂ ਗੱਡੀਆਂ ਬੰਦ ਕਰਤੀਆਂ। ਲੋਡ ਵਾਲੀਆਂ ਗੱਡੀਆਂ ਬੰਦ ਹੋਣ ਨਾਲ ਅਸੀਂ ਬਿਲਕੁਲ ਵਿਹਲੇ ਹੋ ਗਏ। ਵਿਹਲੇ ਹੋਣ ਨਾਲ ਅਸੀਂ ਪ੍ਰਭਾਵਿਤ ਹਾਂ, ਸਾਡੇ ਪਰਿਵਾਰ ਪ੍ਰਭਾਵਿਤ ਨੇ। ਅੱਜ ਉਹ ਜਿੰਨੀ ਸਾਨੂੰ ਲੇਬਰ ਦਿਖ ਰਹੀ ਹੈ, ਇਹ ਵੀ ਪ੍ਰਭਾਵਿਤ ਨੇ, ਇਹਨਾਂ ਦੇ ਬੱਚੇ, ਛੋਟੇ ਛੋਟੇ ਬੱਚੇ ਵੀ ਪ੍ਰਭਾਵਿਤ ਨੇ। ਕੋਈ ਫੈਸਲਾ ਪ੍ਰਸ਼ਾਸਨ ਵੱਲੋਂ ਲਿਆ ਜਾਂਦਾ ਹੈ ਤਾਂ ਸਾਰਿਆਂ ਨੂੰ ਦੇਖ ਕੇ ਲੈਣਾ ਚਾਹੀਦਾ ਹੈ। ਕੌਣ ਪ੍ਰਭਾਵਿਤ ਹੋ ਰਿਹਾ, ਕਿੰਨਾਂ ਦੀ ਰੋਜੀ ਰੋਜ਼ਗਾਰ ਤੁਸੀਂ ਸਮਾਪਤ ਕਰ ਰਹੇ ਹੋ, ਉਸ ਵੱਲ ਘੱਟੋ ਘੱਟ ਧਿਆਨ ਦਿੱਤਾ ਜਾਵੇ। ਜੋ ਬਰਨਾਲਾ ਸ਼ਹਿਰ ਹੈ, ਇਹ ਜਿਵੇਂ ਦਿੱਲੀ ਸਾਡੇ ਹਿੰਦੁਸਤਾਨ ਦਾ ਸੈਂਟਰ ਹੈ, ਲੁਧਿਆਣਾ ਸਾਡੇ ਪੰਜਾਬ ਦਾ ਸੈਂਟਰ ਹੈ, ਮਾਲਵੇ ਏਰੀਏ ਦਾ ਸੈਂਟਰ ਬਰਨਾਲਾ ਹੈ। ਇੱਥੋਂ ਵਪਾਰ, ਇਹ ਵਪਾਰ ਸੈਂਟਰ ਹੈ, ਇੱਥੋਂ ਬਹੁਤ ਜ਼ਿਆਦਾ ਵਪਾਰ ਚੱਲਦਾ ਹੈ। ਇੱਕਦਮ ਗੱਡੀਆਂ ਬੰਦ ਕਰਕੇ ਤੁਸੀਂ ਵਪਾਰ ਨੂੰ ਕਿਵੇਂ ਬੰਦ ਕਰ ਸਕਦੇ ਹੋ? ਤੁਸੀਂ ਜਿਹੜੇ ਵਪਾਰੀਆਂ ਨੂੰ ਧਿਆਨ 'ਚ ਰੱਖਿਆ, ਕੁਝ ਉੱਥੇ ਮੈਂਬਰ ਚਲੇ ਗਏ, ਜੇ ਮੰਨ ਲਓ ਵਪਾਰੀਆਂ ਦੇ, ਜਿਨ੍ਹਾਂ ਦਾ ਵਪਾਰ ਹੀ ਨਹੀਂ ਹੈ, ਉਹਨਾਂ ਨੇ ਕਹਿਤਾ ਗੱਡੀਆਂ ਬੰਦ ਕਰ ਦਿਓ ਤੇ ਤੁਸੀਂ ਗੱਡੀਆਂ ਬੰਦ ਕਰਤੀਆਂ। ਤਾਂ ਇਹ 2000, 3000 ਬੰਦਾ ਸਾਡੀ ਦੁਕਾਨ ਦੇ ਉੱਤੇ ਲੱਗੇ ਮੁਲਾਜ਼ਮ, ਅਸੀਂ ਖੁਦ, ਸਾਡਾ ਪਰਿਵਾਰ, ਇਹਨਾਂ ਦੇ ਪਰਿਵਾਰ, ਗੱਡੀਆਂ ਵਾਲੇ, ਗੱਡੀਆਂ ਵਾਲਿਆਂ ਦਾ ਪਰਿਵਾਰ ਕਿੱਥੇ ਜਾਊ, ਸਾਨੂੰ ਦੱਸੋ ਤਾਂ ਸਹੀ ਤੁਸੀਂ। 2-2 ਰੁਪਏ ਗੱਟਾ ਚੱਕ ਕੇ ਇੱਕ ਲੇਬਰ ਵਾਲਾ 2-2 ਰੁਪਏ ਗੱਟਾ ਚੱਕ ਕੇ ਪੈਸੇ ਕਮਾ ਰਿਹਾ। ਤੁਸੀਂ ਕੁਝ ਉਹਨਾਂ ਬਾਰੇ ਵੀ ਤਾਂ ਸੋਚੋ ਯਾਰ, ਕਮ ਸੇ ਕਮ ਯਾਰ। ਜ਼ਰੂਰੀ ਤਾਂ ਨਹੀਂ ਹੈ ਵੀ ਜੇ ਸਾਡੇ ਨਾਮ ਵੱਡੇ ਨਹੀਂ, ਸਾਡੇ ਲਿੰਕ ਤੁਹਾਡੇ ਤੱਕ ਨਹੀਂ ਹੈਗੇ, ਤਾਂ ਤੁਸੀਂ ਇੱਕ ਵਾਰ 'ਚ ਹੀ ਸਾਡਾ ਮੰਜਾ ਮੂਧਾ ਮਾਰ ਦਿਓਗੇ। ਅਸੀਂ ਅੱਜ ਮਿਲਣ ਜਾ ਰਹੇ ਹਾਂ ਜੀ। ਦੇਖੋ, ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਦੀ ਵੀ ਇੱਕ ਅਸੀਂ ਕਮੀ ਦੱਸਦੇ ਹਾਂ ਵੀ ਜੇ ਅਸੀਂ ਉਹਨਾਂ ਤੱਕ ਜਾਂਦੇ ਹਾਂ, ਸਾਨੂੰ ਬਾਹਰ ਉਹਨਾਂ ਦੇ ਬੰਦਿਆਂ ਵੱਲੋਂ ਦਫ਼ਤਰੋਂ ਬਾਹਰ ਹੀ ਮੋੜ ਦਿੱਤਾ ਜਾਂਦਾ ਤੇ ਇੰਨੀ ਬੁਰੀ ਵਰਡਿੰਗ ਯੂਜ਼ ਕਰਦੇ ਨੇ ਸਾਡੇ ਬਾਰੇ ਉਹ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਅੱਜ ਜੇ ਅਸੀਂ ਰਸ਼ ਇਕੱਠਾ ਕਰਕੇ ਲੈ ਕੇ ਜਾਂਦੇ ਹਾਂ, ਫਿਰ ਤਾਂ ਕਹਿਣਗੇ ਤੁਸੀਂ ਰੌਲਾ ਪਾਉਂਦੇ ਹੋ। ਜੇ ਅਸੀਂ ਦੋ ਜਣੇ ਜਾ ਕੇ ਉੱਥੇ ਉਹਨਾਂ ਦੇ ਮੂਹਰੇ ਜਾਂਦੇ ਨਾ, ਤਾਂ ਸਾਨੂੰ ਕਹਿਣਗੇ ਯਾਰ ਤੁਹਾਨੂੰ ਇਕੱਲਿਆਂ ਨੂੰ ਤਕਲੀਫ ਆ, ਹੋਰਾਂ ਨੂੰ ਤਕਲੀਫ ਤਾਂ ਹੈ ਨਹੀਂ, ਇਕੱਲੇ ਤੁਹਾਨੂੰ ਹੀ ਤਕਲੀਫ ਹੈ। ਹੁਣ ਸਾਨੂੰ ਦੱਸਿਆ ਵੀ ਜੇ ਸਾਨੂੰ ਇਕੱਲਿਆਂ ਨੂੰ ਤਕਲੀਫ ਹੈ ਤਾਂ ਤੁਸੀਂ ਐਂ ਕਰੋ, ਸਾਡੇ ਤੇ ਸਾਡੇ ਪਰਿਵਾਰ ਨੂੰ ਮਾਰ ਦਿਓ, ਤੁਸੀਂ ਇੱਥੇ ਬਾਜ਼ਾਰ ਨੂੰ ਖੁੱਲ੍ਹਾ ਰੱਖੋ, ਜਿਵੇਂ ਮਰਜ਼ੀ ਗੱਡੀਆਂ ਭਜਾਓ, ਇੱਥੇ FI racing ਕਰਾਓ, 200 ਦੀ ਸਪੀਡ ਤੇ ਜਾਂਦੀ ਹੈ FI racing ਦੇ ਵਿੱਚ ਗੱਡੀ, ਉਵੇਂ ਭਜਾ ਲਿਆ ਕਰੋ, ਸਾਨੂੰ ਤਾਂ ਕੋਈ ਦਿੱਕਤ ਨਹੀਂ ਹੈ। ਜਦੋਂ ਅਸੀਂ ਮਾਰੀ ਗਏ, ਅਸੀਂ ਕੀ ਦੇਖਣਾ ਗਾ ਬਸ। ਤੇ ਕੋਈ ਨਹੀਂ, ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ। ਦੇਖੋ, ਵਪਾਰੀ ਜਿਹੜੀ ਕਮਿਊਨਿਟੀ ਹੈ, ਵਪਾਰੀ ਕੌਮ ਹੈ, ਉਹ ਸ਼ਾਂਤਮਈ ਕੌਮ ਹੈ, ਆਪਦਾ ਕੰਮ ਕਰਦੀ ਹੈ, ਆਪਦੇ ਅੰਦਰ ਰਹਿੰਦੀ ਹੈ। ਸਾਨੂੰ ਇੰਨਾ ਵਿਹਲਾ ਨਾ ਕਰੋ ਵੀ ਅਸੀਂ ਇਹਨਾਂ ਕੰਮਾਂ ਤੇ ਆ ਜਾਈਏ। ਜੇ ਅਸੀਂ ਇਹਨਾਂ ਕੰਮਾਂ ਤੇ ਆ ਗਏ ਨਾ, ਤੁਹਾਨੂੰ ਇੱਕ ਅਸੀਂ ਕਹਿੰਦੇ ਹਾਂ ਜ਼ਰੂਰ ਵੀ ਸਾਡੇ ਕੋਲ ਦਿਮਾਗ ਵੀ ਬਹੁਤ ਹੈ। ਜੇ ਸਾਡਾ ਦਿਮਾਗ ਇਹਨਾਂ ਕੰਮਾਂ ਤੇ ਆ ਗਿਆ ਨਾ, ਫਿਰ ਪੰਜਾਬ ਦਾ ਕੋਈ ਵਾਲੀ ਵਾਰਸ ਨਹੀਂ। ਤੁਸੀਂ ਸਾਰੇ ਹੀ ਦੇਖ ਲਏ ਵੀ ਕਿਵੇਂ ਧਰਨਾ ਲਾ ਰਹੇ ਨੇ। ਪੰਜਾਬ ਦਾ ਤਾਂ ਚੱਕਾ ਵੈਸੇ ਹੀ ਜਾਮ ਰਹਿੰਦਾ ਹੈ। ਸਾਨੂੰ ਵਿਹਲੇ ਕਰਕੇ ਸਾਨੂੰ ਨਾ ਇਹਨਾਂ ਕੰਮਾਂ ਦੇ ਵਿੱਚ ਲੈ ਕੇ ਆਓ, ਸਾਡੀ ਹੱਥ ਜੋੜ ਕੇ ਬੇਨਤੀ ਹੈ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ। ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਜੋ ਪ੍ਰਸ਼ਾਸਨ ਵੱਲੋਂ, ਪੁਲਿਸ ਮੁਲਾਜ਼ਮਾਂ ਵੱਲੋਂ, ਟ੍ਰੈਫਿਕ ਇੰਚਾਰਜ ਵੱਲੋਂ ਸਾਡੀਆਂ ਗੱਡੀਆਂ ਨਾਲ ਧੱਕਾ ਹੋ ਰਿਹਾ। ਸਾਡੀਆਂ ਫੋਰ ਵੀਲਰ ਗੱਡੀਆਂ ਨੇ, ਸਾਡੇ ਕੋਲ ਪਿਕਅਪ ਗੱਡੀਆਂ ਨੇ, ਕੋਈ ਵੱਡੀਆਂ ਗੱਡੀਆਂ ਨਹੀਂ ਹੈਗੀਆਂ।
ਜੋ ਕਿ ਪਿਕਅਪ ਗੱਡੀਆਂ ਦੀ ਨੋ ਐਂਟਰੀ ਤਾਂ ਲੁਧਿਆਣੇ ਵਰਗੇ ਵੱਡੇ ਸ਼ਹਿਰਾਂ ਦੇ ਵਿੱਚ ਵੀ ਹੈ ਨਹੀਂ ਗੀ, ਜਿੱਥੇ ਮਰਜ਼ੀ ਆਪਾਂ ਲਿਜਾ ਸਕਦੇ ਹਾਂ। ਬਰਨਾਲੇ ਦੇ ਵਿੱਚ ਸਾਡੀਆਂ ਗਿਣਤੀ ਦੀਆਂ ਗੱਡੀਆਂ ਨੇ, ਕੋਈ ਜ਼ਿਆਦਾ ਗੱਡੀਆਂ ਨਹੀਂ ਹੈਗੀਆਂ, ਜੋ ਸਾਨੂੰ ਧੱਕੇ ਨਾਲ ਸਾਡਾ ਚਲਾਨ ਕੱਟ ਰਹੇ ਨੇ। ਕਦੇ ਕਹਿ ਦਿੰਦੇ ਨੇ ਤੁਸੀਂ ਇੱਥੋਂ ਬਾਜ਼ਾਰ ਚੋਂ ਕੱਢੋ। ਸਾਨੂੰ ਮਾਲ ਲੋਡਿੰਗ ਦੇ ਵਿੱਚ ਇੰਨੀ ਜ਼ਿਆਦਾ ਦਿੱਕਤ ਆ ਰਹੀ ਹੈ। ਸਾਡੀਆਂ ਗੱਡੀਆਂ ਕੁਝ ਜ਼ਿਆਦਾ ਦੀਂਹਦੀਆਂ ਨੇ ਇਹਨਾਂ ਨੂੰ, ਪਰ ਜੇ ਜੋ ਕਾਰਾਂ ਵਿਚਾਲੇ ਲੱਗ ਕੇ ਵਗ ਜਾਂਦੀਆਂ, ਕਾਰਾਂ ਲਾ ਕੇ 2-2 ਘੰਟੇ ਅਗਲਾ ਹਿਲਾਉਂਦਾ ਨਹੀਂ। ਸਾਡੀਆਂ ਗੱਡੀਆਂ ਦੇ ਕੋਲ ਹਰੇਕ ਟਾਈਮ ਬੰਦਾ ਕੋਲ ਹਾਜ਼ਰ ਹੁੰਦਾ ਹੈ। ਕੋਈ ਦਿੱਕਤ ਆਉਂਦੀ ਆ, ਸਾਡੀ ਗੱਡੀ ਦੇ ਕਾਰਨ ਕੋਈ ਜਾਮ ਲੱਗਦਾ, ਅਸੀਂ ਕਹਿੰਦੇ ਹਾਂ, ਅਸੀਂ ਗਾਰੰਟੀ ਲੈਂਦੇ ਹਾਂ, ਸਾਡੀ ਗੱਡੀ ਕਾਰਨ ਕਿ 5 ਮਿੰਟ ਦਾ ਵੀ ਜਾਮ ਲੱਗਦਾ ਹੋਵੇ, ਸਾਰੇ ਵਪਾਰੀ ਮੰਡਲ ਸਾਡੇ ਨਾਲ ਨੇ, ਸਾਰੇ ਵਪਾਰੀ ਸਾਡੇ ਨਾਲ ਸਹਿਯੋਗ ਕਰਦੇ ਨੇ। ਅਸੀਂ ਸਭ ਬਾਜ਼ਾਰ ਦੇ ਹਿਸਾਬ ਨਾਲ ਚੱਲਦੇ ਹਾਂ। ਅਸੀਂ ਕੋਈ ਅੱਜ ਦੇ ਕੰਮ ਨਹੀਂ ਕਰਦੇ। ਅਸੀਂ ਘੱਟੋ ਘੱਟ ਸਾਡੇ ਦਾਦੇ ਪੜਦਾਦੇ 50 ਸਾਲਾਂ ਤੋਂ ਕੰਮ ਕਰਦੇ ਨੇ ਇੱਥੇ। ਅੱਜ ਤੱਕ ਜੋ ਦਿੱਕਤਾਂ ਅਸੀਂ ਅੱਜ ਤੱਕ ਨਹੀਂ ਇੱਥੇ ਦੇਖੀਆਂ, ਹੁਣ ਇੱਕੇ ਦਮ ਸਾਡੀਆਂ ਗੱਡੀਆਂ ਬੰਦ ਕਰਤੀਆਂ। 5-5 ਦਿਨਾਂ ਦੇ ਸਾਡੇ ਸਾਰੇ ਬੰਦੇ ਅਸੀਂ ਵਿਹਲੇ ਬੈਠੇ ਹਾਂ। ਸਾਡੇ ਨਾਲ ਵਪਾਰੀ ਵੀ ਤਾਂ ਹੀ ਖੜੇ ਨੇ ਜੀ। ਵਪਾਰੀਆਂ ਦਾ ਹੁਣ ਜੇ ਅਸੀਂ ਮਾਲ ਲੈ ਕੇ ਜਾਵਾਂਗੇ, ਵਪਾਰੀਆਂ ਕੋਲ ਕੰਮ ਤਾਂ ਹੀ ਆਊਗਾ। ਅਸੀਂ ਸਾਰਾ ਕੁਝ ਬੰਦ ਕਰੀ ਬੈਠੇ ਹਾਂ। ਸਾਡਾ ਜਦੋਂ ਸਾਡੇ ਕੋਲ ਹੱਲ ਹੀ ਨਹੀਂ, ਅਸੀਂ ਹੁਣ 10-10 ਹਜ਼ਾਰ ਰੁਪਏ ਦੇ ਚਲਾਨ ਕਟਾ ਕੇ ਕਿੱਥੋਂ ਭਰਾਂਗੇ? ਸਾਡੇ ਹੁਣ ਅਸੀਂ ਮੰਗ ਕਰਦੇ ਹਾਂ ਜੀ, ਜਾਂ ਤਾਂ ਸਾਨੂੰ ਦੇਖੋ ਸਾਡੀਆਂ ਗੱਡੀਆਂ ਦੀ ਨੋ ਐਂਟਰੀ ਬਣਦੀ ਨਹੀਂ, ਜਾਂ ਤਾਂ ਸਾਡੀਆਂ ਗੱਡੀਆਂ ਦੇ ਚਲਾਨ ਨਾ ਕੱਟੇ ਜਾਣ, ਠੀਕ ਹੈ ਜੀ। ਦੂਜੀ ਗੱਲ, ਜੇ ਸਾਡੇ ਕੋਈ ਬੰਦੇ ਦੀ ਗਲਤੀ ਹੈਗੀ ਹੈ, ਜੇ ਕੋਈ ਚਲਾਨ ਬਣਦਾ ਤਾਂ ਤੁਸੀਂ ਪਹਿਲਾਂ ਦੇਖੋ, ਜੇ ਚਲਾਨ ਜਾਇਜ਼ ਕੱਟਣ ਜਾਂ ਕੋਈ ਗੱਲ ਹੋਵੇ ਚਲਾਨ ਕੱਟਣ ਵਾਲੀ, ਜਾਂ ਕੋਈ ਆਏ ਵੈਸੇ ਹੀ, ਜੇ ਨੋ ਐਂਟਰੀ ਹੈ, ਨੋ ਐਂਟਰੀ ਦਾ ਜਾਂ ਤਾਂ ਕੋਈ ਰੂਲ ਵੀ ਦੱਸੋ ਨਾ ਸਾਨੂੰ ਵੀ ਤੁਹਾਡੀ ਗੱਡੀ ਆਹ ਕਾਰਨ ਨੋ ਐਂਟਰੀ ਆ ਸ਼ਹਿਰ ਦੇ ਵਿੱਚ, ਕੋਈ ਟਾਈਮ ਹੋਵੇ ਜਾਂ ਸਾਨੂੰ ਜਗ੍ਹਾ ਦਿੱਤੀ ਜਾਵੇ। ਜਾਂ ਹੁਣ ਸਾਨੂੰ ਕਹਿ ਦਿੰਦੇ ਆ ਗੱਡਾ ਖਾਨਾ ਦਿਓ, ਸਾਨੂੰ ਗੱਡਾ ਖਾਨਾ ਖਾਲੀ ਕਰਾਓ, ਸਾਡੀਆਂ ਗੱਡੀਆਂ ਸਾਰੀਆਂ ਉੱਥੇ ਖੜਨਗੀਆਂ। ਸਾਨੂੰ ਇੱਕ ਸਪੈਸੀਫਿਕ ਸਾਡੇ ਕੋਲ ਗੱਡਾ ਖਾਨਾ ਹੁੰਦਾ ਸੀ ਪੁਰਾਣੇ ਟਾਈਮ ਦੇ ਵਿੱਚ, ਸਾਰੀਆਂ ਸਾਡੀਆਂ ਗੱਡੀਆਂ ਉੱਥੇ ਲੋਡ ਹੁੰਦੀਆਂ ਸੀ। ਸਾਨੂੰ ਗੱਡਾ ਖਾਨਾ ਦਵਾ ਦਿਓ ਜਾਂ ਫਿਰ ਸਾਡੀਆਂ ਗੱਡੀਆਂ ਦਾ ਬਿਨਾਂ ਮਤਲਬ ਤੋਂ ਚਲਾਨ ਨਾ ਕੱਟਿਆ ਜਾਵੇ। ਅਸੀਂ ਸਭ ਗਰੀਬ ਪਰਿਵਾਰ ਆ, ਕੋਈ ਜ਼ਿਆਦਾ ਸਾਡੇ ਕੋਲ ਹੋਰ ਕੋਈ ਕੰਮ ਨਹੀਂ ਹੈਗੇ ਜਾਂ ਸਾਡੇ ਕੋਈ ਵੱਡੇ ਬਿਜ਼ਨਸ ਨਹੀਂ ਹੈਗੇ। ਅਸੀਂ ਕੰਮ ਸਿਰਫ ਸਾਡਾ ਇਹੀ ਕੰਮ ਆ, ਅਸੀਂ ਗੱਡੀਆਂ ਲੋਡ ਕਰਕੇ ਲੈ ਕੇ ਜਾਂਦੇ ਆ, ਦਿਹਾੜੀ ਹੱਥ ਨੂੰ ਇਕੱਠੀ ਕਰਦੇ ਆ। ਦੂਜੀ ਗੱਲ, ਹੁਣ ਸਾਰੇ ਬੰਦੇ ਅਸੀਂ ਵਿਹਲੇ ਬੈਠੇ ਆ, ਸਾਰੇ ਜ਼ਿਆਦਾ ਬਹੁਤ ਜ਼ਿਆਦਾ ਬੰਦੇ, ਸਾਰੇ ਮੁਲਾਜ਼ਮ, ਸਾਰਿਆਂ ਕੋਲ ਮੁਲਾਜ਼ਮ ਨੇ, ਗੱਡੀਆਂ ਕਿਸੇ ਦੀਆਂ ਲੋਨ ਤੇ ਨੇ, ਕੋਈ ਇਹ ਨਹੀਂ ਹੈਗੀਆਂ ਸਾਰਿਆਂ ਕੋਲ ਨਗਦ ਗੱਡੀਆਂ, ਕਿਸ਼ਤਾਂ ਤੇ ਗੱਡੀਆਂ, ਲੋਨ ਤੇ ਸਰ ਕੰਮ ਕਰਦੇ ਆ। ਦੂਜੀ ਗੱਲ, ਜੇ ਹੁਣ ਅਸੀਂ ਸਾਡੀਆਂ ਗੱਡੀਆਂ ਦਿਖਦੀਆਂ ਨੇ, ਅਸੀਂ ਗੱਡੀਆਂ ਸਾਡੀਆਂ ਦੇ ਚਲਾਨ ਹੁੰਦੇ ਨੇ, ਜੋ ਕਾਰਾਂ ਬਿਨਾਂ ਗੱਲ ਤੋਂ ਵਿਚਾਲੇ ਖੜਦੀਆਂ ਨੇ, ਮੋਟਰਸਾਈਕਲ ਇੰਨੇ ਵਿਚਾਲੇ ਖੜਦੇ ਨੇ, ਜਾਂ ਤਾਂ ਤੁਸੀਂ ਸ਼ਹਿਰ ਦੇ ਵਿੱਚ ਕੋਈ ਪੀਲੀ ਪੱਟੀ ਪਵਾਓ ਵੀ ਸਾਡੀਆਂ ਗੱਡੀਆਂ ਉਹਦੇ ਅੰਦਰ ਲੱਗਣਗੀਆਂ।
ਮੇਰਾ ਨਾਮ ਸਤੀਸ਼ ਗੋਇਲ ਹੈ ਜੀ। ਇਹਦੇ ਬਾਰੇ ਅਸੀਂ ਪ੍ਰਸ਼ਾਸਨ ਜਾਂ ਪੁਲਿਸ ਦੀ ਬਹੁਤ ਵੱਡੀ ਨਲਾਇਕੀ ਜਾਂ ਕਮੀ ਸਮਝਾਂਗੇ, ਜੋ ਦੋ ਚਾਰ ਬੰਦੇ ਦੇ ਮਗਰ ਲੱਗ ਕੇ ਉਹਨਾਂ ਨੇ ਸਟੈਪ ਚੱਕਿਆ। ਇਹਦੇ ਨਾਲ ਕਮ ਸੇ ਕਮ ਅਸੀਂ ਕਹਿੰਦੇ ਵੀ 500-700 ਪਰਿਵਾਰ ਪ੍ਰਭਾਵਿਤ ਹੋਇਆ ਇਕੱਲਾ ਵਪਾਰੀਆਂ ਦਾ, 200-250 ਪਰਿਵਾਰ ਜਿਹੜਾ ਲੇਬਰ ਕਰਦਾ ਹੈਗਾ, ਸਾਰੇ ਮਿਹਨਤ ਕਰਕੇ ਆਪਦੀ ਰੋਜੀ ਰੋਟੀ ਕਮਾਉਂਦਾ ਹੈਗਾ, ਉਹਨਾਂ ਨਾਲ ਪੂਰੇ ਸਾਰੇ ਪਰਿਵਾਰ ਪ੍ਰਭਾਵਿਤ ਨੇ। 5 ਦਿਨ ਤੋਂ ਵਿਚਾਰੇ ਵਿਹਲੇ ਨੇ ਬਿਲਕੁਲ। ਇਹਨਾਂ ਨਾਲ ਅਸੀਂ ਵੀ ਵਿਹਲੇ ਹਾਂ ਬਿਲਕੁਲ, ਸਾਡੇ ਕੋਲ ਕੋਈ ਕੰਮ ਨਹੀਂ। ਇਸ ਤੋਂ ਬਿਹਤਰ ਵੀ ਪ੍ਰਸ਼ਾਸਨ ਸਾਡੇ ਦੁਕਾਨਾਂ ਦੀ ਚਾਬੀਆਂ ਸੰਭਾਲੇ, ਸਾਨੂੰ ਵਿਹਲਾ ਕਰੇ, ਅਸੀਂ ਕਿਤੇ ਹੋਰ ਜਾਈਏ।
ਕੀ ਐਕਸ਼ਨ ਲਿਆ ਗਿਆ ਪ੍ਰਸ਼ਾਸਨ ਵੱਲੋਂ?
ਪ੍ਰਸ਼ਾਸਨ ਨੇ ਗੱਡੀਆਂ ਬਿਲਕੁਲ ਬੰਦ ਕਰਤੀਆਂ ਜੀ। ਜੇ ਪ੍ਰਸ਼ਾਸਨ ਚਾਹੁੰਦੀ ਹੈ ਵੀ ਗੱਡੀਆਂ ਨੇ, ਗੱਡੀਆਂ ਵੇਚੋ ਹੀ ਨਾ, ਬਾਜ਼ਾਰ 'ਚ ਦੂਜੀਆਂ ਡੋਮੈਸਟਿਕ ਗੱਡੀਆਂ ਆ ਕੇ ਖੜਦੀਆਂ ਨੇ, ਸਾਰਾ ਬਾਜ਼ਾਰ 'ਚ ਕੋਈ ਬੰਦਾ ਪੁਲਿਸ ਵਾਲਾ ਕੋਈ ਰੋਕ ਟੋਕ ਨਹੀਂ। ਸਾਰਾ ਬਾਜ਼ਾਰ ਬਿਲਕੁਲ ਭਰਿਆ ਹੁੰਦਾ ਗੱਡੀਆਂ ਨਾਲ, ਉੱਥੇ ਕੋਈ ਰੋਕ ਟੋਕ ਨਹੀਂ। ਕੱਲੀ ਦਿੱਕਤ ਕੱਲੀ ਲੋਡਿੰਗ ਗੱਡੀਆਂ ਤੋਂ ਹੈ, ਜਿਹੜੀ ਕਿ 20 ਤੋਂ 25 ਗੱਡੀਆਂ ਹੋਣਗੀਆਂ ਵੱਧ ਤੋਂ ਲੋਡਿੰਗ ਵਾਲੀਆਂ ਸ਼ਹਿਰ ਦੇ ਵਿੱਚ। ਪ੍ਰਸ਼ਾਸਨ ਨੂੰ ਕੱਲੀ ਇਹਨਾਂ ਤੋਂ ਦਿੱਕਤ ਹੈ, ਜਿਹੜੀ ਬਾਜ਼ਾਰ 'ਚ 2-400 ਗੱਡੀ ਹਰ ਟਾਈਮ ਜਾਮ ਲੱਗ ਕੇ ਖੜੀ ਰਹਿੰਦੀ, ਉਹ ਤੋਂ ਕੋਈ ਦਿੱਕਤ ਨਹੀਂ ਕਿਸੇ ਨੂੰ ਪ੍ਰਸ਼ਾਸਨ ਨੂੰ। ਅਸੀਂ ਇਹਨਾਂ ਨੂੰ ਕਹਿੰਦੇ ਹਾਂ ਵੀ ਇਹਨਾਂ ਦਾ ਕੰਮ ਬਹਾਲ ਕੀਤਾ ਜਾਵੇ, ਇਹਨਾਂ ਨਾਲ ਸਾਡਾ ਕੰਮ ਬਹਾਲ ਹੋਊਗਾ ਤਾਂ ਕਿ ਅਸੀਂ ਆਪਦੀ ਰੋਜੀ ਰੋਟੀ ਕਮਾ ਸਕੀਏ, ਸਰਕਾਰ ਨੂੰ 4 ਰੁਪਏ ਟੈਕਸ ਦੇ ਸਕੀਏ, 4 ਪੈਸੇ ਆਪਣੇ ਲਈ ਕਮਾ ਸਕੀਏ।
ਬਸ ਇਹਨਾਂ ਵਪਾਰੀਆਂ ਦਾ ਜਿਹੜਾ ਇਹਨਾਂ ਧਰਨਾ ਲਾਇਆ ਸੀ, ਇਹਨਾਂ ਦੇ ਬਾਜ਼ਾਰ ਦੇ ਵਿੱਚ ਥੋੜ੍ਹੀ ਜਿਹੀ ਟ੍ਰੈਫਿਕ ਦੀ ਸਮੱਸਿਆ ਸੀ, ਜਿਸ ਨੂੰ ਇਹਨਾਂ ਦੇ ਨਾਲ ਬੈਠ ਕੇ ਤੇ ਇੰਸਪੈਕਟਰ ਸ਼ੇਰਵਿੰਦ ਸਿੰਘ ਦੇ ਨਾਲ ਬੈਠ ਕੇ ਇਹਨਾਂ ਦਾ ਮਸਲਾ ਜਿਹੜਾ ਉਹ ਸੋਲਵ ਕਰ ਦਿੱਤਾ ਗਿਆ ਹੈ। ਹੁਣ ਜਿਹੜੇ ਹੈਗੇ ਅਸੀਂ ਟ੍ਰੈਫਿਕ ਵਾਲੇ ਦੋ ਅਸੀਂ ਪੀਸੀਆਰ ਬਾਜ਼ਾਰ ਵਿੱਚ ਲਗਾਏ ਹੈਗੇ ਆ, ਉਹਨਾਂ ਨੂੰ ਵੀ ਜੇ ਕੋਈ ਵੀ ਗੱਡੀ ਬਾਜ਼ਾਰ 'ਚ ਖੜ੍ਹਦੀ ਆ ਤਾਂ ਉਸ ਨੂੰ ਹਦਾਇਤ ਕਰਕੇ ਤੇ ਗੱਡਾਖਾਨਾ ਚੌਂਕ ਵਿੱਚ ਹੀ ਖੜਵਾਈ ਜਾਊਗੀ। ਜੇਕਰ ਨਹੀਂ ਵੀ ਆ ਤਾਂ ਉਸ ਦਾ ਫਿਰ ਮੌਕੇ ਤੇ ਜਿਹੋ ਜਿਹੀ ਕਾਰਵਾਈ ਹੋਊਗੀ, ਸ਼ਹਿਰ ਵਾਸੀਆਂ ਨਾਲ ਮਿਲ ਕੇ ਜਾਂ ਚਲਾਨ ਕੱਟਿਆ ਜਾਊਗਾ। ਹਾਂਜੀ, ਇਹਨਾਂ ਦਾ ਸਵੇਰ ਤੋਂ ਅਸੀਂ ਟਾਈਮ ਕੀਤਾ ਹੈਗਾ 8 ਤੋਂ 12 ਤੇ ਸ਼ਾਮ ਨੂੰ ਜਿਹੜਾ ਹੈਗਾ 4 ਵਜੇ ਤੋਂ ਲੈ ਕੇ ਓਪਨ ਟਾਈਮ ਕਰ ਦਿੱਤਾ ਹੈਗਾ।
8 ਤੋਂ 12 ਨਾ ਕਹੋ ਵੀ 12 ਵਜੇ ਤੱਕ, 12 ਤੋਂ 4 ਬੰਦ, ਹਾਂ, 8 ਤੋਂ 12।
12 ਵਜੇ, 8 ਤੋਂ 12। ਬਸ ਲੋਕਾਂ ਨੂੰ ਇਹੀ ਮੈਸੇਜ ਹੈਗਾ ਵੀ ਜੋ ਅਸੀਂ ਪਾਰਕਿੰਗ ਗੱਡਾਖਾਨਾ ਚੌਂਕ ਵਿੱਚ ਬਣਾਈ ਹੈ, ਵੀ ਹੁਣ ਸਾਰਿਆਂ ਨੂੰ ਅਪੀਲ ਹੈਗੀ ਹੈ ਵੀ ਜਦੋਂ ਵੀ ਉਹ ਬਾਜ਼ਾਰ ਵਿੱਚ ਆਉਂਦੇ ਹੈਗੇ ਆ, ਆਪਣੀਆਂ ਗੱਡੀਆਂ ਨੂੰ ਗੱਡਾਖਾਨਾ ਚੌਂਕ ਵਿੱਚ ਹੀ ਪਾਰਕ ਕਰਨ, ਤਾਂ ਜੋ ਕਿ ਟ੍ਰੈਫਿਕ ਦੀ ਸਮੱਸਿਆ ਬਾਜ਼ਾਰ ਦੇ ਵਿੱਚ ਨਾ ਆਵੇ।